ਤਸਨੀ ਦਿਵਲ ਹੋਣੇ ਜੀ ਉਹ ਤਾਂ ਬੰਬੇ ਵਾਲੇ ਨੇ ਮੈਂ ਤਾਂ ਪੰਜਾਬ ਦਾ ਪੁੱਤ ਆ ਮੇਰੇ ਇੱਥੇ ਨਾਨਕੇ ਮੈਂ ਕਿੱਧਰ ਜਾਵਾਂ ਵੱਧ ਤੋਂ ਵੱਧ ਸ਼ੂਟਿੰਗ ਹੈ ਛੂਟੀਆਂ ਜੇ ਉੱਥੇ ਦੀ ਜਗ੍ਹਾ ਮੈਂ ਇੱਥੇ ਕਰਵਾਇਆ ਕਰੀਂ ਤੁਸੀਂ ਪਹਿਲੀਆਂ ਸਰਕਾਰਾਂ ਦੇ ਦੇਖ ਲਓ ਕਿੰਨੇ ਕ ਵਾਦੇ ਪੂਰੇ ਕੀਤੇ ਨੇ ਅਜੇ ਤਾਂ 3 ਸਾਲ ਪਏ ਨੇ ਜਦੋਂ 2 ਸਾਲ ਹੀ ਹੋਏ ਨੇ ਉਹ 3 ਸਾਲਾਂ 'ਚ ਬਹੁਤ ਕਰ ਦੇਣਗੇ ਬਹੁਤ ਉਤਸ਼ਾਹ ਦੇਖਿਆ ਜੀ ਵਰਕਰਾਂ ਦੇ ਵਿੱਚ ਔਰ ਬਹੁਤ ਚੰਗਾ ਲੱਗਿਆ ਬਾਈ ਪਿਰਤਪਾਲ ਹੋਣਾ ਨੇ ਬਹੁਤ ਮਿਹਨਤ ਕੀਤੀ ਹੋਈ ਐ ਇੱਥੇ ਬਾਕੀ ਵੀ ਸਾਰੇ ਜਿੰਨੇ ਵਰਕਰ ਨੇ ਉਹਦੇ ਧਾਰ ਨੇ ਸਾਰਿਆਂ ਨੇ ਬੜੀ ਮਿਹਨਤ ਕੀਤੀ ਬੜੇ ਤੰਗ। ਕੰਮ ਕੀ ਰੂਗਾ ਫਿਰ ਟੋਟਲ ਜੇ ਸ਼ਡਿਊਲ ਜਿੰਨੇ। ਦੇਖੋ ਸਭ ਮੇਰਾ ਆਪਣਾ ਜੇ ਮੈਂ ਕਹਾ ਤਾਂ ਮੈਨੂੰ ਮੈਨੂੰ এনवायरमेंट ਨਾਲ ਬਹੁਤ ਪਿਆਰ ਹੈ। ਮੈਂ ਵਾਤਾਵਰਣ ਤੇ ਕੰਮ ਕਰਨਾ ਚਾਹੁੰਗਾ ਸਤਿਉ। ਕਮੀ ਕੀ ਦੇਖੀ ਗਈ ਜੇ ਦੇਖੇ ਤੇ ਦਿੱਕਤੀ। ਦਰਖਤ ਬਹੁਤ ਕੱਟਨੇ ਜੀ। ਬਹੁਤ ਜਿਹੜਾ ਅਲਦਲ ਮੈਨੂੰ ਇਹ ਵੀ ਵੱਧ ਤੋਂ ਵੱਧ ਦਰਖਤ ਲੱਗੇ ਹੁਣ। ਤੇ ਮਤਲਬ ਪੂਰੀ ਕੌਨਸਟਿਟਿਊਐਂਸੀ ਦੇ ਵਿੱਚ ਹਨਾ ਵੀ ਸਾਡੀ ਕੌਨਸਟਿਟਿਊਐਂਸੀ ਸਭ ਤੋਂ ਵੱਖਰੀ ਦੇਸੀ। ਇਸ ਤਰ੍ਹਾਂ ਚੇਰੇ ਹੁੰਦੇ ਆ ਜੇ ਕਿ ਨਿਸਨੀ ਦੋ ਦੂਤੂ ਪੁੱਛੇਗਾ ਜਿਸੇ ਦੇਹ ਤੇ ਰਿਮੋਟ ਤੇ ਪੰਗਵਾ ਚੇਰੋ ਜੀ ਇਹ ਤਾਂ ਤੁਹਾਡਾ ਸਨੀ ਦਿਵਲ ਹੋਣੇ ਜੀ ਉਹ ਤਾਂ ਬੰਬੇ ਵਾਲੇ ਨੇ ਮੈਂ ਤਾਂ ਪੰਜਾਬ ਦਾ ਪੁੱਤ ਆ ਮੇਰੇ ਇੱਥੇ ਨਾਨਕੇ ਮੈਂ ਕਿੱਧਰ ਜਾਊਂਗਾ ਮੈਂ ਤਾਂ ਇੱਥੇ ਹੀ ਰਹਿਣਾ ਵੱਧ ਤੋਂ ਵੱਧ ਸ਼ੂਟਿੰਗ ਹੈ ਸ਼ੂਟਿੰਗਾਂ ਦੇ ਉੱਥੇ ਦੀ ਜਗ੍ਹਾ ਮੈਂ ਇੱਥੇ ਕਰ ਰਿਹਾ ਕਰੀ ਜਿੱਤ ਤੋਂ ਬਾਅਦ ਮੋੜਾ ਰੂਜਾਂ ਨੂੰ ਕਾ ਜਲਦੇ ਦੋ ਮੇਰੀ ਜੀ ਨਹੀਂ ਨਹੀਂ ਕੋਈ ਐਸਾ ਗੱਲ ਨਹੀਂ ਮੇਰੇ ਤਾਂ ਪਹਿਲਾਂ ਵੀ ਵਧੇ ਹੋ ਨਰ ਜਾਣ ਤਾਂ ਹੀ ਤਾਂ ਮੈਂ ਆਇਆ ਇੱਧਰ ਹੋਰ ਜਾਨ ਛੱਡ ਕੇ ਬੋਲ ਜੀ ਤੁਸੀਂ ਕਿਹਾ ਵੀ ਟੋਪੀਆਂ ਦੇ ਨੱਤੇ ਮੈਨੂੰ ਵੋਟਾਂ ਦੇ ਇਹ ਦੇਖੋ ਜੀ ਇਹ ਵੀ ਮੈਂ ਉਹੀ ਕਿਹਾ ਵੀ ਮੈਂ ਇਥੋਂ ਦਾ ਦੋ ਤਾਂ ਇਸ ਪੰਸੀ ਚੁੰਸੀ ਦਾ ਕਿ ਇਹ ਪਿਆਰ ਹੁੰਦਾ ਜਿਵੇਂ ਨਾਨੀਆਂ ਦੇ ਨਾਨੀਆਂ ਪਿਆਰ ਦਿੰਦੇ ਸੀ ਉਸ ਹੱਸ ਨਾਲ ਬਹੁਤ ਜ਼ਿਆਦਾ ਜੀ ਕਿਉਂਕਿ ਜਿੰਨੇ ਵੀ ਚਾਹੇ ਪ੍ਰਤੀਨਿਧ ਨੇ ਸਾਰੇ ਚਾਹੇ ਬਾਈ ਹੁਣੀ ਨੇ ਜਿਵੇਂ ਇੱਥੇ ਦੇ ਇਨਚਾਰਜ ਨੇ ਸਾਰਾ ਕੁਝ ਉਹਨਾਂ ਦੀ ਬਹੁਤ ਮਿਹਨਤ ਹੈ ਤੇ ਉਹਨਾਂ ਦੇ ਉਤਸ਼ਾਹ ਤੋਂ ਪਤਾ ਲੱਗ ਜਾਂਦਾ ਵਰਕਰਾਂ ਦਾ ਆਜੇ ਨੇ ਬੜੀ ਗੱਲ ਕੀਤੀ ਵਾਦੇ ਸ਼ੁਰੂ ਕਰਦੇ ਰੇ ਪਰ ਖਤਮ ਕਰੋਗੇ ਜੋ ਪੂਰੇ ਹੋ ਜਾਣਗੇ ਹਾਂ ਜੀ ਆਮ ਆਦਮੀ ਪਾਰਟੀ ਦੇ ਵਾਦੇ ਖਤਮ ਕਰੋਗੇ ਜੋ ਪੂਰੇ ਹੋਣਗੇ ਕਿੰਨਾ ਚਿਰ ਨਾ ਦੇਖੋ ਜੀ ਤੁਸੀਂ ਪਹਿਲੀਆਂ ਸਰਕਾਰਾਂ ਦੇ ਦੇਖ ਲਓ ਕਿੰਨੇ ਕ ਵਾਦੇ ਪੂਰੇ ਕੀਤੇ ਨੇ ਅਜੇ ਤਾਂ 3 ਸਾਲ ਪਏ ਨੇ ਜਦੋਂ 2 ਸਾਲ ਹੀ ਹੋਏ ਨੇ 3 ਸਾਲਾਂ 'ਚ ਬਹੁਤ ਕਰ ਦੇਣਗੇ ਪਾਣੀਆਂ ਦੀ ਗੱਲ ਕਰਦੇ ਨੇ ਤੁਸੀਂ ਜੀ ਅਜੇ ਤੱਕ ਸਰਕਾਰ ਨੇ ਕਿਸਾਨਾਂ ਤੇ ਇਸ ਤਰ੍ਹਾਂ ਲਾਇ ਤੇ ਉਹੀ ਗੱਲ ਹੈ ਜੀ ਵੀ ਉਹ ਤਾਂ ਕਹਿੰਦੇ ਸੀ ਪਰ ਹੈ ਕੌਣ ਉਹ ਤੁਹਾਨੂੰ ਭਲੀ ਭੰਤ ਜਾ ਪਤਾ ਦੀ ਬਾਅਦ ਇੱਕ ਕਿਦਰਵਾਣਾ ਜਿਹੜਾ ਕਰਤੇ ਜਾਓ ਤੁਸੀਂ ਹਾਂਜੀ ਅੱਜ ਪਹਿਲਾਂ ਤੇ ਕਿਦਰਵਾਣਾ ਸਪੀਕਰਾਂ ਦਾ ਚੱਲੀ ਜਿਹੜਾ ਪੂਰਾ ਕਰ ਜਿਹੜਾ ਵੀ ਹੁਣ ਮੈਂ ਸਾਰੀਆਂ ਕੰਸਟੀਟਿਊਸ਼ਨਰ ਦੇ ਵਿੱਚ ਮੀਟਿੰਗਾਂ ਚੱਲ ਰਹੀਆਂ ਨੇ ਬਾਈ ਹੁਣਾਂ ਨਾਲ ਜਿਹੜਾ ਪ੍ਰਾਇੋਰਟੀ ਤੇ ਹੋਊਗਾ ਉਹੀ ਕਰਾਂਗੇ